ਪਿੰਡ ਮੁਦਾਰਪੁਰ ਸੰਘੇੜੇ ਖੜ੍ਹੇ ਆ ਜੀ। MP ਸਰਬਜੀਤ ਸਿੰਘ ਖਾਲਸਾ ਵੱਲੋਂ ਤਿੰਨ ਟਰਾਲੇ ਭੇਜੇ ਗਏ ਆ ਤੇ MP ਸਾਹਿਬ ਨੂੰ ਰਾਤ ਫੋਨ ਕੀਤਾ ਸੀਗਾ, ਚਾਰਾ ਤੇ ਆਟਾ ਲੈ ਕੇ, ਰਾਸ਼ਨ ਲੈ ਕੇ ਇੱਥੇ ਸੰਗਤਾਂ ਪੁੱਜ ਗਈਆਂ ਜੀ। MP ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ, ਮੈਂਬਰ ਪਾਰਲੀਮੈਂਟ ਦਾ, MP ਸਰਬਜੀਤ ਸਿੰਘ ਖਾਲਸਾ। ਤੇ ਇੱਥੇ ਸਾਡੇ ਨਾਲ ਬਾਪੂ ਬਾਜੇਕੇ ਵੀ ਸਾਡੇ ਨਾਲ ਆ, ਗੱਲ ਕਰਦੇ ਆ। ਹਾਂਜੀ ਬਾਪੂ ਜੀ, ਜਿਹੜਾ ਇਹ MP ਸਾਹਿਬ ਵੱਲੋਂ ਰਾਸ਼ਨ ਭੇਜਿਆ ਗਿਆ, ਕੀ ਕਹਿਣਾ ਚਾਹੁੰਦੇ ਜੇ?
ਅਸੀਂ ਕਹਿੰਦੇ ਆ ਵੀ ਜਿਹੜੇ ਹੜ੍ਹ ਪੀੜਤ ਨੇ, ਹਾਂ, ਇਹ ਲੋੜਵੰਦਾਂ ਨੂੰ ਰਾਸ਼ਨ ਮਿਲਣਾ ਚਾਹੀਦਾ ਹੈ। ਹਾਂ। ਜਿਹੜੇ ਸੁੱਕੇ ਥਾਂ ਤੇ ਬੈਠੇ, ਉਹਨਾਂ ਆਪਣੇ ਆਪ ਨਹੀਂ ਆਉਣਾ ਚਾਹੀਦਾ। ਹਾਂ। ਇਹ ਆਪਣੇ MP ਸਾਹਿਬ ਵੱਲੋਂ, ਹਾਂ, ਬਾਪੂ ਤਰਸੇਮ ਸਿੰਘ ਵੱਲੋਂ, ਹਾਂ, ਤੇ ਉਹਨਾਂ ਦੀ ਟੀਮ ਨੇ, ਹਾਂ, ਰਾਸ਼ਨ ਲਿਆਂਦਾ ਏ। ਹਾਂ। ਤੇ ਵੰਡ ਕੇ ਜਾਣਾ ਏ। ਤੇ ਅਸੀਂ ਤੇ ਇਹ ਗੱਲ ਆਹਨੇ ਆ ਵੀ ਮਤਲਬ ਇਸ ਚੀਜ਼ ਦੀ ਵੀ ਜਿਹੜੇ ਬਾਹਰ ਸੁੱਕੇ ਥਾਂ ਤੇ ਬੈਠੇ ਨੇ, ਇਹ ਰਾਸ਼ਨ ਨਾ ਲੈਣ। ਹਾਂ। ਤੇ ਜਿਹੜੇ ਪਾਣੀ ਦੇ ਵਿੱਚ ਡੁੱਬੇ ਨੇ, ਉਹਨਾਂ ਨੂੰ ਰਾਸ਼ਨ ਵੱਧ ਤੋਂ ਵੱਧ ਦਿੱਤਾ ਜਾਵੇ। ਹਾਂ। ਤੇ ਇਹ ਜਿਹੜੇ ਲੋਕ ਨੇ ਚਾਹੀਦਾ ਆ, ਪਿੱਛੇ ਨਾੜੇ ਮੱਲਾ ਜਾਂਦੇ ਪਏ ਸੀ, ਉਹ 40 ਕਿਲੋ ਕੋਈ ਚਾਹ ਵੇਚਦਾ ਫੜਿਆ ਗਿਆ, ਉਹਨੇ ਚਾਹ ਇਕੱਠੀ 40 ਕਿਲੋ ਕਰ ਲਈ ਏ। ਅੱਛਾ। ਪਰ ਇਹੋ ਜਿਹੇ ਕੰਮ ਨਹੀਂ ਕਰਨੇ ਚਾਹੀਦੇ। ਹਾਂ। ਜਿਹੜੇ ਲੋੜਵੰਦੇ ਨੇ, ਉਹਨਾਂ ਨੂੰ ਰਾਸ਼ਨ ਵੰਡਣਾ ਚਾਹੀਦਾ ਹੈ। ਮੈਂ ਤਾਂ ਆਹ ਗੱਲ ਆ ਨਾ, ਇੱਥੇ ਤਾਂ ਹੁਣੇ ਕਿੰਨਾ ਘੋੜੀ ਵੇਖ ਲਓ ਪੈ ਗਈ ਕਿੰਨੀ। ਹਾਂ। ਵੀ ਉਹਨੂੰ ਭਾਵੇਂ ਮਿਲੇ ਨਾ ਮਿਲੇ, ਜਿਹੜਾ ਅੰਦਰ ਪਾਣੀ ਦਾ ਡੁੱਬਾ ਹੋਇਆ। ਹਾਂ। ਤੇ ਦੂਜੇ ਪਹਿਲਾਂ ਹੀ ਲੈ ਜਾਂਦੇ ਪਾਣੀ ਤੋਂ ਡੁੱਬੇ ਤੋਂ, ਉਹ ਪਹਿਲਾਂ ਹੀ ਲੈ ਜਾਂਦੇ ਨੇ। ਇਹ ਨਹੀਂ ਕਰਨਾ ਚਾਹੀਦਾ ਬੰਦਿਆਂ ਨੂੰ ਕੰਮ। ਅਸੀਂ ਤਾਂ ਕਹਿੰਦੇ ਵੱਧ ਤੋਂ ਵੱਧ ਸਹਾਇਤਾ ਉਹਨਾਂ ਦੀ ਕਰਨੀ ਚਾਹੀਦੀ, ਜਿਹੜੇ ਗਰੀਬ ਵਿਚਾਰੇ ਡੁੱਬੇ ਹੋਏ ਨੇ।
ਭਗਵੰਤ ਮਾਨ ਦਾ ਹੈਲੀਕਾਪਟਰ ਬਾਰੇ ਕੀ ਕਹਿਣਾ ਚਾਹੁੰਦੇ ਜੀ?
ਉਹਦਾ ਹੈਲੀਕਾਪਟਰ ਦਾ ਭਾਵੇਂ ਉਹਦੀਆਂ ਬ੍ਰੇਕਾਂ ਫੇਲ ਹੋ ਗਈਆਂ ਨੇ। ਅੱਛਾ। ਉਹ ਸਾਲਾ ਜਿਹੜਾ ਬਿਸਕੁਟ ਛੱਡਦਾ ਕੋਈ ਇੱਕ ਡੱਬੀ, ਹਾਂ, ਉਹ ਵੀ ਪਾਣੀ 'ਚ ਡਿੱਗ ਪੈਂਦੀ, ਉਹ ਮੇਰਾ ਵਰਗਾ ਤਾਂਹ ਨੂੰ ਵੇਂਹਦਾ ਰਹਿੰਦਾ ਏ। ਹਾਂ। ਕਦੋਂ ਆਉਂਦੀ ਕੋਲ, ਕਦੋਂ ਆਉਂਦੀ ਮਾੜੀ ਹਵਾ ਆਉਂਦੀ, ਦੋ ਦੰਦ ਬਿਸਕੁਟ।
ਅਕਾਲੀ ਦਲ।
ਅਕਾਲੀ ਦਲ ਵਾਰਿਸ, ਅਕਾਲੀ ਦਲ ਵਾਰਿਸ ਪੰਜਾਬ ਦੇ। ਹਾਂ।
ਅਕਾਲੀ ਦਲ ਆਟਾ ਦੇ ਰਹੇ।
ਅਕਾਲੀ ਦਲ ਵਾਰਿਸ ਪੰਜਾਬ ਦੇ। ਨਹੀਂ, ਨਹੀਂ, ਵਾਰਿਸ ਪੰਜਾਬ ਦੇ ਅੰਮ੍ਰਿਤਪਾਲ।
ਅੰਮ੍ਰਿਤਪਾਲ ਸਿੰਘ। ਹਾਂ। ਆਟਾ ਪਹਿਲਾਂ ਲਿਆਉਣਗੇ, ਦੇਣਗੇ। ਹਾਂ। ਜੱਸਾ ਸਿੰਘ ਅੰਮ੍ਰਿਤਪਾਲ ਲੈ ਰਿਹਾ।
ਹਾਂ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਜੇ। ਧੰਨਵਾਦ ਤੁਹਾਡਾ ਜੀ।
ਸਾਡੇ ਨਾਲ ਇੱਥੇ ਸੰਦੀਪ ਸਿੰਘ ਮੌਜਗੜ੍ਹ ਤੇ ਆ ਸਾਡੇ ਵੀਰ ਕਰਮਜੀਤ ਸਿੰਘ ਖਾਲਸਾ ਪਹੁੰਚੇ ਆ ਸਾਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਪੂ ਤਰਸੇਮ ਸਿੰਘ, ਅਕਾਲੀਦਲ ਵਾਰਿਸ ਪੰਜਾਬ ਦੇ MP ਭਾਈ ਸਰਬਜੀਤ ਸਿੰਘ ਜੀ ਖਾਲਸਾ, ਉਹਨਾਂ ਦੇ ਵੱਲੋਂ ਇਹ ਜੋ ਹੜ੍ਹ ਪ੍ਰਭਾਵਿਤ ਇਲਾਕੇ ਨੇ ਸੰਘੇੜਾ, ਮਦਾਰਪੁਰਾ, ਉਹਨਾਂ ਵਿੱਚ ਰਾਸ਼ਨ ਪਾਣੀ ਪੂਰੀ ਹਲਕਾ ਇੰਚਾਰਜ ਟੀਮ ਪਹੁੰਚੀ ਏ ਸਾਡੀ। ਸਾਰੇ ਬਾਪੂ ਪ੍ਰਧਾਨ ਮੰਤਰੀ ਦੇ ਡੈਡੀ ਬਾਪੂ ਹਰਜਿੰਦਰ ਸਿੰਘ ਬਾਜੇਕੇ, ਉਹ ਵੀ ਨਾਲ ਪੂਰੀ ਟੀਮ ਲੈ ਕੇ ਆਪਣੇ ਪਹੁੰਚੇ ਨੇ। ਬਹੁਤ ਬਹੁਤ ਧੰਨਵਾਦੀ ਅਸੀਂ ਇਸ ਪਿੰਡ ਵਾਲਿਆਂ ਦਾ ਅਤੇ ਭਾਈ ਸਰਬਜੀਤ ਸਿੰਘ MP ਅਤੇ ਬਾਪੂ ਤਰਸੇਮ ਸਿੰਘ ਅਕਾਲੀਦਲ ਵਾਰਿਸ ਪੰਜਾਬ ਦਾ, ਉਹਨਾਂ ਨੂੰ ਜਿਹਨਾਂ ਨਿਰਦੇਸ਼ਾਂ ਅਨੁਸਾਰ ਸਾਰੇ ਉਹਨਾਂ ਇਹ ਜਿੰਨੇ ਵੀ ਨਿਰਦੇਸ਼ ਦਿੱਤੇ ਸੀ ਕਿ ਆਪਣੇ ਸਾਰੇ ਹੀ ਟੀਮ ਵੱਲੋਂ ਜਿੰਨਾ ਵੀ ਰਾਸ਼ਨ ਪਾਣੀ ਵੱਖ-ਵੱਖ ਇਹ ਜਿਹੜੇ ਪਾਣੀ 'ਚ ਡੁੱਬੇ ਨੇ ਲੋਕ, ਉਹਨਾਂ ਦੀ ਸਹਾਇਤਾ ਵਜੋਂ ਸਾਰੀ ਟੀਮ ਪਹੁੰਚੀ ਹੈ।
ਧੰਨਵਾਦ ਜੀ।
ਅਕਾਲੀਦਲ ਵਾਰਿਸ ਪੰਜਾਬ ਦੀ ਭਾਈ ਸਰਬਜੀਤ ਸਿੰਘ MP Faridkot.
ਅਕਾਲੀ ਦਲ।
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਜੀ, ਆ ਪਿੰਡ ਸਾਰਾ ਡੁੱਬਿਆ ਪਿਆ ਹੈ ਤੇ ਆ ਵੇਖ ਲਓ ਤੁਸੀਂ, MP ਸਾਹਿਬ ਨੂੰ ਰਾਤ ਹੀ ਫੋਨ ਕੀਤਾ ਸੀਗਾ ਤੇ MP ਸਾਹਿਬ ਨੇ ਆ ਸੇਵਾ ਭੇਜੀ ਹੈ, ਤਿੰਨ ਟਰਾਲੇ ਆਏ ਆ ਰਾਸ਼ਨ ਦੇ ਤੇ MP ਸਾਹਿਬ ਦਾ ਫਿਰ ਧੰਨਵਾਦ ਕਰਦੇ ਹਾਂ ਅਸੀਂ। ਬਹੁਤ ਬਹੁਤ ਧੰਨਵਾਦ MP ਸਾਹਿਬ ਤੁਹਾਡਾ, ਸਰਬਜੀਤ ਸਿੰਘ ਖਾਲਸਾ ਦਾ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਧੰਨਵਾਦ ਤੁਹਾਡਾ ਜੀ।